ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚਿਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਭਲਵਾਨ ਦੇ ਕੋਲ ਆਏ ਆ। ਇਸ ਘਰੋਂ ਤੁਹਾਨੂੰ ਅੱਗੇ ਬਹੁਤ ਟੌਪ ਟੌਪ ਦੇ ਨਗੀਨੇ ਦਿਖਾਈ ਦੇ ਹਰ ਵਾਰ ਵੀਡੀਓ ਦੇ ਵਿੱਚ। ਅੱਜ ਵੀ ਇੱਕੋ ਝੋਟੀ ਆ, ਪਰ ਝੋਟੀ ਬਹੁਤ ਟੌਪ ਦੀ, ਦੂਜੇ ਸੂਏ ਸੂਣੀ ਹੈ ਕਰਮਾਂ ਵਾਲੀ। ਬਹੁਤ ਚੰਗੀ ਪਿੱਠ ਪੁੜੇ ਦੀ ਆ। ਸਿੰਗ ਕਰੋ ਚੈੱਕ, ਪੂਰਾ ਪੱਧਰ ਥਣ ਲੇਵਾ। ਵੀਡੀਓ ਦੀ ਡਿਟੇਲ ਲੈਣ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਇਸ ਦੇ ਨਾਲ ਜਲਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਰੀਏ। ਆਓ ਇਸ ਝੋਟੀ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਜੁੜੇ ਰਹੋ ਲਾਸਟ ਤੱਕ ਵੀਡੀਓ ਨਾਲ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂ, ਕਿਰਪਾ ਮਾਲਕ ਦੀ।
ਹਾਂਜੀ, ਅੱਜ ਇੱਕੋ ਨਗੀਨਾ ਫਿਰ?
ਨਗੀਨਾ ਹੈ, ਮੈਂ ਨਾ ਕੀ ਗੱਲਾਂ ਕਰਦਾ, ਕਾਲੀ ਸ਼ਾਹ ਝੋਟੀ ਆ।
ਲਓ ਵੀ ਸੱਜਣੋ, ਪੂਰਾ ਟੌਪ ਦਾ ਨਗੀਨਾ,
ਹਾਂ, ਕੋਈ ਭਰਾ ਇੱਧਰ ਦੀ ਕਿਹੜੇ, ਕੋਈ ਹਰਿਆਣੇ ਦੀ ਕਿਹੜੇ।
ਪੂਰਾ ਪਿੱਠ ਪੁੜਾ ਇਧਰ ਇੱਕ ਕਰੋ ਚੈੱਕ, ਥਣ ਲੇਵਾ ਪੂਰਾ ਪੱਧਰ ਤੇ ਸਿੰਗ ਦੇ ਵਿੱਚ ਕਰਮਾਂ ਵਾਲੀ ਦੇ ਉਂਗਲ ਨਹੀਂ ਲੰਘਦੀ।
ਸਿੰਘ ਜੀ ਵੀ ਨਹੀਂ ਲੰਘਦੀ, ਉਂਝ ਵੀ ਬਾਰ ਸਾਹਿਬ ਸਿੱਗੀ ਜੇ।
ਹਾਂ ਲਓ ਵੀ ਸੱਜਣੋ, ਮੂੰਹੋਂ ਵੀ ਛੇ ਦੰਦ ਆ ਕਰਮਾਂ ਵਾਲੀ, ਸੂਆ ਦੂਜਾ।
ਹਾਂ,
ਪਹਿਲੇ ਸੂਏ ਕਿੰਨਾ ਦੁੱਧ ਚਵਾਇਆ ਜੀ ਇਹਨੇ?
ਇਹ ਸੱਜਣਾ ਲਈ ਉਹਨਾਂ ਦੇ ਬਾਰਾਂ ਕਿਲੋ ਕਿਹਾ, ਬਾਰਾਂ ਕਿਲੋ ਹੀ ਚੋਇਆ ਜੀ।
ਲਓ ਵੀ ਸੱਜਣੋ, ਪਹਿਲੇ ਸੂਏ ਕਰਮਾਂ ਵਾਲੀ ਨੇ ਮਾਲਕਾਂ ਦੇ ਦੱਸਣ ਮੁਤਾਬਕ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਹੈ।
ਹਾਂ, ਹੁਣ ਵੀ ਉਮੀਦ ਰੱਖਦੇ ਦਊ, ਵੱਧ ਹੀ ਦਊਗੀ।
ਹੁਣ ਦੂਜੇ ਸੂਏ ਸੂਣੀ ਆ, ਮੂੰਹੋਂ ਛੇ ਦੰਦ, ਪੂਰੀ ਚੰਗੀ ਪੱਧਰ ਥਣ ਲੇਵੇ ਦੀ ਝੋਟੀ ਆ।
ਆਂਦਾ ਕੀ ਹੈ
ਥਣ ਪੂਰਾ ਟੌਪ ਦਾ ਤੇ ਵਧੀਆ ਲੱਗਾ ਇਹਨੂੰ। ਆ ਕਰੋ ਚੈੱਕ। ਹੋਰ ਕਿਸੇ ਕਿੱਲੇ ਦੀ ਹੁੰਦੀ ਭਾਵੇਂ ਅਗਲਾ ਹਰਿਆਣੇ ਦੀ ਦੱਸਦਾ, ਪਰ ਆਪਾਂ ਇੱਧਰੋਂ ਲੋਕਲ ਖਰੀਦੀ ਆ ਤੇ ਲੋਕਲ ਕਹਿ ਕੇ ਵੇਚਣੀ ਆ।
ਵੈਸੇ ਉਹਨਾਂ ਉਹਨਾਂ ਸੱਜਣਾ ਨੇ ਆਖਿਆ ਅਸੀਂ ਹਰਿਆਣੇ ਚੋਂ ਹੀ ਕੱਟੀਏ, ਇਹ ਮੰਨਣ ਯੋਗ ਹੈ ਗੱਲ।
ਇੱਧਰ ਦੇਖੋ, ਆ ਬਿੰਦੀਆਂ ਬਿੰਦੀਆਂ ਕਰੋ ਚੈੱਕ ਲੇਵੇ ਤੇ, ਪੂਰਾ ਪੱਧਰ ਥਣ ਲੇਵਾ, ਪੂਰੀ ਸਾਫ। ਸਿੰਗ ਸੁੰਗ ਦੀ ਬਣਤਰ ਤੁਹਾਨੂੰ ਫਿਰ ਤੋਂ ਵਿਖਾ ਦਿੰਨੇ ਆ। ਆ ਕਰੋ ਚੈੱਕ, ਨਿੱਕਾ ਕੁੰਡਾ ਸਿੰਗ, ਪਿਓਰ ਮੋਹਰਾ ਦਾ ਨਗੀਨਾ ਨੂੰ ਆਪਾਂ ਆਖ ਸਕਦੇ ਆ ਸੱਜਣੋ। ਪੂਰੀ ਟੌਪ ਦੀ ਝੋਟੀ, ਚਾਰ ਤੋਂ ਪੰਜ ਦਿਨ ਦਾ ਸਮਾਂ ਬਾਕੀ। ਬੋਲ ਦਈਏ ਜੀ ਮੁੱਲ ਇਹਦਾ ਜੈਸ ਨੂੰ ਵਾਲਾ ਹੀ
ਮੁੱਲ ਹੈਗਾ ਬਾਰ ਸਾਹਿਬ ਸਵਾ ਲੱਖ ਦਾ, ਇੱਕ ਪੱਚੀ।
ਸਵਾ ਲੱਖ, ਤੇ ਕਿੰਨੇ ਦੀ ਦੇ ਦਈਏ?
ਹੂੰ ਇੱਕ ਵੀਹ ਦੀ ਦਿਆਂ,
ਉਹ ਚੋਂ ਕਰ ਦਈਏ ਮਾਨਤਾ ਨਾ
ਇੱਕ ਅਠਾਰਾਂ ਦੀ ਦੇ ਦਿਆਂ।
ਇੱਕ ਅਠਾਰਾਂ ਦੀ, ਹੋਰ ਛੱਡ ਦਈਏ ਦੋ ਹਜ਼ਾਰ।
ਹਾਂ, ਫਿਰ ਤਾਂ ਸੋਲਾਂ ਦੀ ਹੋ ਗਈ, ਫਿਰ ਇੱਕ ਸੋਲਾਂ ਦੀ ਦੇ ਦਿਆਂ।
ਹਾਂਜੀ, ਲਓ ਵੀ ਸੱਜਣੋ, ਇੱਕ ਲੱਖ ਸੋਲਾਂ ਹਜ਼ਾਰ ਦਾ ਨਗੀਨਾ ਤੁਹਾਨੂੰ ਮਿਲ ਜੂਗਾ ਇਹ, ਪੂਰਾ ਟੌਪ ਦਾ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਇਲ ਨੰਬਰ ਲੈ ਕੇ ਕਰ ਦਿੰਦੇ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ।
ਨੰਬਰ ਹੈਗਾ ਬਾਰ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਹ ਸੀ ਇਸ ਝੋਟੀ ਦੀ ਡਿਟੇਲ। ਪਹੁੰਚੋ ਪਿੰਡ ਡੱਲ ਤੇ ਝੋਟੀ ਦੇ ਕਰੋ ਦਰਸ਼ਨ ਤੇ ਖਰੀਦੋ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਦੂਰ ਤੋਂ ਫੇਰ ਕਰ ਲਓ ਇੱਕ ਵਾਰੀ ਝੋਟੀ ਚੈੱਕ।